ਪ੍ਰਸ਼ਾਸਨ ਨੇ ਇੰਨੇ ਟਰੈਕਟਰ ਵਾੜੇ ਹੋਏ ਐ, ਪੂਰਾ ਧੱਕਾ ਕਰ ਰਹੇ ਐ ਪਿੰਡ ਦੁੰਨੇਵਾਲ ਦੇ ਨਾਲ, ਮਗਰ ਫੋਰਸ ਲਾਈ ਹੋਈ ਐ। ਘੱਟੋ ਘੱਟ 200 ਬੰਦਾ ਪੁਲਿਸ ਦਾ ਲਾ ਕੇ ਇਹ ਧੱਕਾ ਕਰ ਰਿਹਾ, ਵਾਹਣਾਂ ਨੂੰ ਵਾਹੀ ਜਾਂਦੇ ਆ ਜੀ। ਗੱਡੀਆਂ ਲਾਈਆਂ ਹੋਈਆਂ ਤੇ ਆਹ ਵੇਖਾ, ਸਾਰੀ ਉੱਭਰੀ ਹੋਈ ਕਣਕ ਵਾਹੀ ਜਾਂਦੇ ਆ।
ਸਰਕਾਰ ਬਿਨਾਂ ਪੈਸੇ ਪਾਏ ਸੜਕ ਦਾ ਕਬਜ਼ਾ ਲਈ ਜਾਂਦੀ ਹੈ।
ਆਹ ਸਾਡਾ ਦੁੰਨੇ ਵਾਲੇ ਦਾ ਪ੍ਰਧਾਨ ਹੈ ਜੀ, ਇਹਨੂੰ ਘੇਰਦੇ ਫਿਰਦੇ ਆ।
ਪਰ ਸਰਕਾਰ ਜਿਹੜਾ ਉਹ ਨਿਗੂਣਾ ਮੁਆਵਜ਼ਾ ਦੇ ਕੇ, ਉਹ ਵੀ ਹੇਰੂ ਫੇਰੂ ਕਰਕੇ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜਾ ਅੱਜ ਕਬਜ਼ਾ ਕਰ ਰਹੇ।
ਬਠਿੰਡਾ ਦੇ ਪਿੰਡ ਦੋਨੇਵਾਲਾ ਦੇ ਵਿੱਚ ਕਿਸਾਨਾਂ ਅਤੇ ਪੁਲਿਸ ਪ੍ਰਸ਼ਾਸਨ 'ਚ ਧੱਕੇ ਮੁੱਕੀ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪੁੱਜਿਆ ਸੀ, ਪਰ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਜਿਵੇਂ ਹੀ ਕਿਸਾਨ ਇਸ ਦਾ ਵਿਰੋਧ ਕਰਨ ਲੱਗੇ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਪਣੇ ਟਰੈਕਟਰ ਚਲਾਏ ਜਾ ਰਹੇ ਨੇ। ਜੋ ਕਣਕ ਬੀਜੀ ਗਈ ਆ ਉਸ ਨੂੰ ਵਾਹਿਆ ਜਾ ਰਿਹਾ ਤੇ JCB ਮਸ਼ੀਨਾਂ ਦੇ ਨਾਲ ਇਸ ਜ਼ਮੀਨ ਨੂੰ ਖਾਲੀ ਕਰਵਾਉਣ ਦੀ ਕੋਸ਼ਿਸ਼ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ।
ਪ੍ਰਸ਼ਾਸਨ ਨੇ ਇੰਨੇ ਟਰੈਕਟਰ ਵਾੜੇ ਹੋਏ ਐ, ਪੂਰਾ ਧੱਕਾ ਕਰ ਰਹੇ ਐ ਪਿੰਡ ਦੁੰਨੇਵਾਲ ਦੇ ਨਾਲ, ਮਗਰ ਫੋਰਸ ਲਾਈ ਹੋਈ ਐ ਤੇ ਬੰਦਿਆਂ ਨੂੰ ਚੱਕ ਚੱਕ ਕੇ ਗੱਡੀਆਂ ਦੇ ਵਿੱਚ ਵਾੜ ਰਹੇ ਐ। ਦੁੰਨੇ ਵਾਲਾ ਪਿੰਡ ਦੇ ਵਿੱਚ ਬਹੁਤ ਫੋਰਸ ਲਾ ਕੇ ਇਹ ਬਹੁਤ ਧੱਕਾ ਕਰ ਰਹੇ ਐ। ਇੱਥੇ ਯੂਨੀਅਨ ਦੇ ਬੰਦੇ ਥੋੜੇ ਹੈਗੇ, ਘੱਟੋ ਘੱਟ 200 ਬੰਦਾ ਪੁਲਿਸ ਦਾ ਲਾ ਕੇ ਇਹ ਧੱਕਾ ਕਰ ਰਿਹਾ, ਵਾਹਣਾਂ ਨੂੰ ਵਾਹੀ ਜਾਂਦੇ ਆ ਜੀ। ਜਿਹੜਾ ਕੋਈ ਬੰਦਾ ਮੂਹਰੇ ਰੌਲਾ ਪਾਉਂਦਾ, ਉਹਨੂੰ ਅੰਦਰ ਜਾ ਕੇ ਬੰਦ ਕਰ ਦਿੰਦੇ ਐ। ਉੱਭਰੀ ਹੋਈ ਕਣਕ ਨੂੰ ਵਾਹੀ ਜਾਂਦੇ ਆ ਬਾਈ ਜੀ। ਆਹ ਦੇਖ ਲਓ, ਬੰਦਿਆਂ ਨੂੰ ਫੜ ਫੜ ਅੰਦਰ ਕਰੀ ਜਾਂਦੇ ਆ ਦਵਾ ਦਵ, ਗੱਡੀਆਂ ਲਾਈਆਂ ਹੋਈਆਂ ਤੇ ਆਹ ਵੇਖਾ, ਸਾਰੀ ਉੱਭਰੀ ਹੋਈ ਕਣਕ ਵਾਹੀ ਜਾਂਦੇ ਆ।
ਇਹ ਤਾਂ ਭੈਣ ਦੇ ਯਾਰ ਬੰਦੇ ਹੀ ਥੋੜੇ ਆ ਸਾਡੇ ਤਾਂ।
ਆਹ ਉੱਭਰੀ ਹੋਈ ਕਣਕ ਨੂੰ ਵਾਹੀ ਜਾਂਦੇ ਆ।
ਆਹ ਦੇਖ ਲਓ ਵੀ ਪਿੰਡ ਦੁੰਨੇ ਵਾਲੇ 'ਚ ਸਰਕਾਰ ਬਿਨਾਂ ਪੈਸੇ ਪਾਏ ਸੜਕ ਦਾ ਕਬਜ਼ਾ ਲਈ ਜਾਂਦੀ ਹੈ। ਕੋਈ ਸੁਣਵਾਈ ਨਹੀਂ, ਵਾਧੂ ਪੁਲਿਸ ਪ੍ਰਸ਼ਾਸਨ ਫਿਰਦਾ ਹੈਗਾ, ਕੋਈ ਕਿਸੇ ਦੀ ਸੁਣਦਾ ਨਹੀਂ। ਓਏ ਕਹਿ ਰਿਹਾ ਤਾਂ ਬੱਚਾ ਆਉਂਦਾ ਨਹੀਂ, ਦੱਸ ਦੇਗਾ ਆਉਂਦਾ ਨਹੀਂ ਬੱਚਾ। ਆਹ ਕਿਉਂ ਬਾਹੀ ਜਾਂਦੇ ਆਹ? ਉਹ ਤੁਹਾਨੂੰ ਨਿਸ਼ਾਨਦੇਹੀ ਹੈਗੀ ਐ ਹੁਣ, ਤੁਹਾਨੂੰ ਪਤਾ ਕਿੱਥੋਂ ਜਾਂਦੀ ਸੜਕ?
ਕਿਸਾਨਾਂ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਕਿ ਉਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ 200 ਪੁਲਿਸ ਮੁਲਾਜ਼ਮ ਆਏ ਤੇ ਧੱਕੇਸ਼ਾਹੀ ਕਰਨ ਲੱਗੇ, JCB ਮਸ਼ੀਨਾਂ ਦੇ ਨਾਲ ਕਬਜ਼ਾ ਲੈਣ ਦੇ ਲਈ ਪ੍ਰਸ਼ਾਸਨ ਪੁੱਜਿਆ ਏ। ਦੱਸਦੇ ਕਿ ਕਿਸਾਨਾਂ ਨੇ ਕਿਹਾ ਕਿ ਵਿਰੋਧ ਕਰਨ ਵਾਲਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਨਿਗੁਣਾ ਮੁਆਵਜ਼ਾ ਨਾ ਦਿੱਤਾ ਜਾਵੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਸ ਤੋਂ ਬਾਅਦ ਉਹ ਇਸ ਦਾ ਵਿਰੋਧ ਨਹੀਂ ਕਰਨਗੇ।
ਹਾਂਜੀ ਪ੍ਰਧਾਨ ਜੀ, ਜੋ ਅੱਜ ਦੁੰਨੇਵਾਲੇ ਦੇ ਸ਼ੇਰਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜ਼ਮੀਨ ਵਾਹੀ ਜਾ ਰਹੀ ਹੈ ਤੇ ਕਬਜ਼ਾ ਲਿਆ ਜਾ ਰਿਹਾ, ਕੀ ਮਾਮਲਾ ਜੀ ਇਹ?
ਹਾਂ, ਮੈਂ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਗਤ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ। ਜਿਹੜਾ ਦੁੰਨੇ ਵਾਲੇ ਦੇ ਵਿੱਚ ਭਾਰਤਮਾਲਾ ਨੂੰ ਲੈ ਕੇ ਅੱਜ ਵੀ ਪ੍ਰਸ਼ਾਸਨ ਚੜ੍ਹ ਕੇ ਆਇਆ ਤੜਕੇ ਸੁਬਾਹ ਵੇਲੇ। ਇਹ ਲੰਮੇ 1.5 ਸਾਲ ਤੋਂ ਘੱਟੋ ਘੱਟ ਇਹ ਚੱਲ ਰਿਹਾ ਮੋਰਚਾ ਹੈ। ਬਹੁਤ ਵਾਰੀ ਮੀਟਿੰਗਾਂ ਹੋ ਗਈਆਂ, ਪਰ ਸਰਕਾਰ ਜਿਹੜਾ ਉਹ ਨਿਗੂਣਾ ਮੁਆਵਜ਼ਾ ਦੇ ਕੇ ਉਹ ਵੀ ਹੇਰੂ ਖੇਰੂ ਕਰਕੇ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜਾ ਅੱਜ ਕਬਜ਼ਾ ਕਰ ਰਹੇ ਹੈ। ਪਹਿਲਾਂ ਵੀ ਵਾਰ-ਵਾਰ ਚੜ੍ਹ ਕੇ, ਅੱਜ ਫੇਰ ਉਹ ਵੱਡੀ ਫੋਰਸ ਕਰਕੇ ਤਿਆਰ ਆਪਦਾ ਸੜਕ ਦੇ ਉੱਤੇ ਕਬਜ਼ਾ ਕੀਤਾ। ਇਹ ਲੋਕਾਂ ਦੇ ਉੱਤੇ ਧੱਕਾ ਹੈ। ਪਹਿਲਾਂ ਵੀ ਜਦੋਂ ਗੱਲਬਾਤ ਚੱਲੀ ਜਾਂ ਪਥਰਾਲੇ ਪਿੱਛੇ 76-77 ਲੱਖ ਰੁਪਈਆ ਦਿੱਤਾ ਹੈ, ਕੋਟ ਸਮੀਰ ਵੀ 70-72 ਲੱਖ ਰੁਪਈਆ ਦਿੱਤਾ। ਫਿਰ ਆਹ ਤਿੰਨ ਪਿੰਡਾਂ ਨਾਲ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ, ਇਹਨਾਂ ਨੂੰ ਨਿਗੂਣਾ ਮੁਆਵਜ਼ਾ ਦੇ ਕੇ ਜਿਹੜਾ ਧੱਕੇ ਨਾਲ ਕਬਜ਼ਾ ਜਿਹੜਾ ਸੜਕ 'ਤੇ ਕੀਤਾ ਜਾ ਰਿਹਾ, ਅੱਜ ਉਹਦਾ ਵਿਰੋਧ ਵੀ ਕਰ ਰਹੇ ਹਾਂ ਅਸੀਂ। ਸਾਡੇ ਬੰਦੇ ਆ ਜਿਹੜੇ ਉਹ ਅਰੈਸਟ ਵੀ ਕੀਤੇ ਆ ਉਹਨਾਂ ਨੇ, ਸ਼ੇਰਗੜ੍ਹ ਕੰਮ ਚਲਾਇਆ ਉਹਨਾਂ ਨੇ, ਇੱਧਰ ਦੁੰਨੇ ਵਾਲੇ ਵੀ ਸਾਡੇ ਬੰਦੇ ਉਹਨਾਂ ਨੇ ਅਰੈਸਟ ਕਰਕੇ ਗੱਡੀਆਂ 'ਚ ਬਾਹਰ ਰੱਖਿਆ, ਦੂਜੇ ਬੰਦਿਆਂ ਨੂੰ ਧੱਕੇ ਨਾਲ ਪਾਸੇ ਕਰਕੇ ਉਹ ਕਣਕ ਹੈ ਜਿਹੜੀ ਉੱਗਰਨ ਵਾਲੀ ਸੀਗੀ, ਢੰਗੂਰ ਮਾਰੇ ਵੇ ਸੀ, ਅੱਜ ਉਹ ਤਬਾਹ ਕਰਤੀ ਇਹਨਾਂ ਨੇ। ਇਹ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਕੀਤਾ ਹੈ ਸਰਕਾਰ ਦਾ, ਇਹ ਬਿਲਕੁਲ ਧੱਕਾ ਕਿਸਾਨਾਂ ਨਾਲ, ਬਿਨਾਂ ਮੁਆਵਜ਼ੇ ਤੇ ਜਿਹੜਾ ਕਬਜ਼ਾ ਕਰ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂ, ਮੰਗ ਤਾਂ ਸਾਡੀ ਇਹੀ ਹੈ, ਦੇਖੋ ਅਸੀਂ ਪ੍ਰੋਜੈਕਟ ਰੋਕਣਾ ਤਾਂ ਚਾਹੁੰਦੇ ਨਹੀਂ ਗੇ, ਪਰ ਅਸੀਂ ਇਹਨੇ ਵੀ ਜਿਹੜਾ ਪਿੱਛੇ ਰੇਟ ਦਿੱਤਾ ਉਹ ਰੇਟ ਦੇ ਦੇਣ, ਤੇ ਜਿਹੜੇ ਕਾਸ਼ਤਕਾਰ ਕਿਸਾਨ ਹੈ ਜਿਨ੍ਹਾਂ ਦਾ ਜ਼ਮੀਨ ਕਬਜ਼ਾ ਹੈਗਾ ਜਿਨ੍ਹਾਂ ਦਾ, ਉਹਨਾਂ ਕਿਸਾਨਾਂ ਦੇ ਖਾਤਿਆਂ 'ਚ ਜਿਹੜੇ ਰੁਪਈਏ ਪਾਏ ਜਾਣ, ਤੇ ਜਿਹੜਾ ਬਾਕੀ ਖਾਲ ਪਈਆਂ ਦਾ ਹੈਗਾ ਉੱਥੋਂ ਦੀ ਇਹ ਪਾਈਪ ਲਾਈਨਾਂ ਜਿਹੜੀਆਂ ਉਹ ਸੇਮ ਨਾਲੇ 'ਚੋਂ ਪਾਈਆਂ ਹੋਈਆਂ, ਗੰਦਾ ਪਾਣੀ ਚੱਕ ਕੇ ਜਿਹੜਾ ਆਪਦੀ ਫਸਲ ਨੂੰ ਸਿੰਚਾਈ ਕਰਦੇ ਉਹ ਬਾਹਣ ਜਿਹੜੇ ਬਹਾਲ ਕੀਤੇ ਉਹਨਾਂ ਨੇ, ਉਹ ਪਾਈਪਾਂ ਜਿਹੜੀਆਂ ਉਵੇਂ ਬਹਾਲ ਰੱਖੀਆਂ ਜਾਣ। ਆਹ ਦੋ ਤਿੰਨ ਸਾਡੀਆਂ ਤਿੰਨ ਮੰਗਾਂ ਹੈਗੀਆਂ। ਅਸੀਂ ਕੋਈ ਆਏ ਨਹੀਂ ਵੀ ਪ੍ਰੋਜੈਕਟ ਦੇ ਵਿਰੋਧੀ ਨਹੀਂ, ਪ੍ਰੋਜੈਕਟ ਨਹੀਂ ਰੋਕ ਰਹੇ ਅਸੀਂ, ਪਰ ਅਸੀਂ ਤਾਂ ਮੁਆਵਜ਼ਾ ਮੰਗ ਰਹੇ ਹੱਕ ਆ ਜਿਹੜਾ ਹੈਗਾ, ਕਿਉਂਕਿ ਪਥਰਾਲੇ ਦਾ ਤੇ ਇੱਥੇ ਦੁੰਨੇ ਵਾਲੇ ਦੀ ਧਰਤੀ ਦਾ ਕੋਈ ਫਰਕ ਨਹੀਂਗਾ, ਬਲਕਿ ਪਥਰਾਲੇ ਨਾਲੋਂ ਇਹ ਧਰਤੀ ਚੰਗੀ ਹੈ। ਇਸ ਕਰਕੇ ਵੀ ਜਿਹੜਾ ਪਥਰਾਲੇ ਰੇਟ ਦਾ ਜਾਂ ਸਮੀਰ ਤਾਂ ਉਹ ਰੇਟ ਦੇ ਦੇਣ ਤੇ ਸਾਡਾ ਤਾਂ ਉਹਨਾਂ ਚਿਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪਾਉਣ ਨਹੀਂ ਦੇਵਾਂਗੇ। ਠੀਕ, ਅੱਜ ਧੱਕਾ ਕਰ ਲੈਣਗੇ, ਕੱਲ੍ਹ ਨੂੰ ਅਸੀਂ ਵੱਡੀ ਗਿਣਤੀ 'ਚ ਫੇਰ ਇਕੱਠੇ ਹੋ ਕੇ ਮੂਹਰੇ ਆਵਾਂਗੇ।
ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਮਤਰੇਈ ਮਾਂ ਵਰਗਾ ਸਲੂਕ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਬਾਕੀ ਪਿੰਡਾਂ ਦੇ ਵਿੱਚ ਇਹਨਾਂ ਜ਼ਮੀਨਾਂ ਦਾ ਵਧੀਆ ਮੁੱਲ ਦਿੱਤਾ ਗਿਆ ਹੈ, ਪਰ ਉਹਨਾਂ ਨੂੰ ਨਿਗੁਣਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਤੇ ਧੱਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Punjabi Lok Channel.